ਭਾਰਤ ਸਣੇ ਕਈ ਦੇਸ਼ਾਂ ਵਿੱਚ ਯੂਨੀਫਾਈਡ ਪੇਮੈਂਟਸ ਇੰਟਰਫੇਸ ਯਾਨੀ U P I ਲੈਣ ਦੇਣ ਦਾ ਮਾਧਿਅਮ ਬਣ ਚੁੱਕਾ ਹੈ। ਸ਼ਹਿਰਾਂ ਵਿੱਚ ਹੀ ਨਹੀਂ, ਸਗੋਂ ਪਿੰਡਾਂ ਵਿੱਚ ਵੀ U P I ਜ਼ਰੀਏ ਲੈਣ ਦੇਣ ਵੱਧ ਰਿਹਾ ਹੈ। ਸਰਕਾਰ ਨੇ ਡਿਜੀਟਲ ਪੇਮੈਂਟ ਪਲੇਟਫਾਰਮ ਵਿੱਚ ਗਾਹਕਾਂ ਦੇ ਫਾਇਦੇ ਲਈ ਕਈ ਕੰਮ ਕੀਤੇ ਨੇ। ਇੱਕ ਵਾਰ ਫਿਰ U P I ਨਾਲ ਜੁੜੇ ਨਿਯਮਾਂ ਵਿੱਚ ਵੱਡਾ ਬਦਲਾਅ ਹੋਣ ਜਾ ਰਿਹਾ ਹੈ। National Payments Corporation of India ਨੇ ਕੁਝ U P I transaction ਨੂੰ ਖਾਰਜ ਕਰਨ ਦਾ ਫੈਸਲਾ ਕੀਤਾ ਹੈ। ਇਸ ਸੰਬੰਧੀ ਸਰਕੂਲਰ ਵੀ ਜਾਰੀ ਕੀਤਾ ਗਿਆ ਹੈ। ਨਵੇਂ ਨਿਯਮ ਇੱਕ ਫਰਵਰੀ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਣਗੇ। ਭਾਰਤੀ ਰਾਸ਼ਟਰੀ ਭੁਗਤਾਨ ਨਿਗਮ ਨੇ ਸਰਕੂਲਰ ਜਾਰੀ ਕਰਕੇ ਜਾਣਕਾਰੀ ਦਿੱਤੀ ਹੈ ਕਿ ਇੱਕ ਫਰਵਰੀ ਤੋਂ ਸਪੈਸ਼ਲ ਕਰੈਕਟਰਸ ਨਾਲ ਬਣੀ ਆਈਡੀ ਵਾਲੇ ਟ੍ਰਾਂਜੈਕਸ਼ਨ ਐਕਸੈਪਟ ਨਹੀਂ ਕੀਤੇ ਜਾਣਗੇ। ਅਲਫਾ ਨਿਊਮੈਰਿਕ ਕਰੈਕਟਰਸ ਜ਼ਰੀਏ ਆਈਡੀ ਤੋਂ ਹੀ ਟ੍ਰਾਂਜੈਕਸ਼ਨ ਐਕਸੈਪਟ ਕੀਤੇ ਜਾਣਗੇ। ਜੋ ਲੋਕ ਇਸ ਦਾ ਪਾਲਣ ਨਹੀਂ ਕਰਨਗੇ, ਅਜਿਹੇ ਲੋਕਾਂ ਦੀ ਆਈਡੀ ਬਲੌਕ ਕਰ ਦਿੱਤੀ ਜਾਵੇਗੀ। N P C I ਦਾ ਇਹ ਨਿਰਦੇਸ਼ ਇੱਕ ਫਰਵਰੀ ਦੋ ਹਜ਼ਾਰ ਪੱਚੀ ਤੋਂ ਬਦਲਣ ਵਾਲਾ ਹੈ। N P C I ਨੇ U P I ਆਪਰੇਟਰਾਂ ਨੂੰ ਇਹ ਗੱਲ ਸਪਸ਼ਟ ਕਰ ਦਿੱਤੀ ਹੈ ਕਿ ਉਹਨਾਂ ਨੂੰ U P I transaction I D ਲਈ ਅਲਫਾ ਨਿਊਮੈਰਿਕ ਕਰੈਕਟਰ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦੇਣਾ ਚਾਹੀਦਾ ਹੈ, ਨਹੀਂ ਤਾਂ ਸੈਂਟਰਲ ਸਿਸਟਮ ਉਸ ਐਪ ਤੇ ਕਿਸੇ ਵੀ U P I transaction ਦੀ ਇਜਾਜ਼ਤ ਨਹੀਂ ਦੇਵੇਗਾ। ਇਸ ਟ੍ਰਾਂਜੈਕਸ਼ਨ ਦਾ ਪਾਲਣ ਕਰਨ ਦੀ ਜ਼ਿੰਮੇਵਾਰੀ ਪੇਮੈਂਟ ਐਪ ਤੇ ਹੈ। N P C I ਨੇ ਇਹ ਫੈਸਲਾ ਅਜਿਹੇ ਸਮੇਂ 'ਚ ਲਿਆ ਹੈ ਜਦੋਂ ਰਿਟੇਲ ਪੇਮੈਂਟ ਆਪਰੇਟਰਾਂ ਨੇ ਲੈਣ ਦੇਣ ਲਈ U P I ਵਿਕਲਪ ਦੀ ਵਰਤੋਂ ਵਧਾਉਣ ਦਾ ਟੀਚਾ ਰੱਖਿਆ ਹੈ। ਦੋ ਹਜ਼ਾਰ ਸੋਲਾਂ ਵਿੱਚ ਨੋਟਬੰਦੀ ਤੋਂ ਬਾਅਦ ਭਾਰਤ ਵਿੱਚ ਡਿਜੀਟਲ ਲੈਣ ਦੇਣ ਤੇਜ਼ੀ ਨਾਲ ਉੱਭਰਿਆ ਹੈ। ਇਸ ਤੋਂ ਇਲਾਵਾ ਵਿਦੇਸ਼ਾਂ ਵਿੱਚ ਵੀ U P I transaction ਹੋ ਰਹੀ ਹੈ। ਸ਼੍ਰੀਲੰਕਾ, ਭੂਟਾਨ, U A E, Mauritius ਤੇ ਫਰਾਂਸ ਵਿੱਚ U P I transaction ਹੋ ਰਿਹਾ ਹੈ। National Payments Interface of India ਨੇ ਪਹਿਲਾਂ ਹੀ ਲੋਕਾਂ ਨੂੰ U P I I D ਲਈ ਸਪੈਸ਼ਲ ਕਰੈਕਟਰਸ ਦੀ ਜਗ੍ਹਾ ਅਲਫਾ ਨਿਊਮੈਰਿਕ ਕਰੈਕਟਰਸ ਦਾ ਇਸਤੇਮਾਲ ਕਰਨ ਦੀ ਸਲਾਹ ਦਿੱਤੀ ਸੀ, ਜਿਸ ਦੇ ਬਾਅਦ ਕਈ ਲੋਕਾਂ ਨੇ ਇਸ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦਿੱਤਾ ਹੈ, ਪਰ ਅਜੇ ਵੀ ਕੁਝ ਯੂਜ਼ਰ ਇਸ ਦਾ ਪਾਲਣ ਨਹੀਂ ਕਰ ਰਹੇ। ਹੁਣ N P C I ਇਸ ਦਾ ਪਾਲਣ ਕਰਵਾਉਣ ਲਈ ਸਖਤੀ ਅਪਣਾਉਣ ਜਾ ਰਿਹਾ ਹੈ।